ਨਿਊਜ਼ੀਲੈਂਡ ਨੇ ਐਲਾਨ ਕੀਤਾ ਹੈ ਕਿ Bharat, France, Germany, Italy, Sri Lanka, Singapore, ਦੱਖਣੀ ਕੋਰੀਆ, ਸਵੀਡਨ ਅਤੇ ਸਵਿਟਜ਼ਰਲੈਂਡ ਦੀਆਂ ਡਿਗਰੀਆਂ ਨੂੰ ਹੁਣ ਮੁਲਾਂਕਣ ਤੋਂ ਛੋਟ ਦਿੱਤੀ ਜਾਵੇਗੀ। ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਕਰਨ ਦੇ ਚਾਹਵਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇਹ ਦਰਸਾਉਣ ਦੇ ਲਈ ਇੱਕ ਅੰਤਰਰਾਸ਼ਟਰੀ ਯੋਗਤਾ ਮੁਲਾਂਕਣ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ ਕਿ ਉਹਨਾਂ ਦੀਆਂ ਯੋਗਤਾਵਾਂ ਨਿਊਜ਼ੀਲੈਂਡ ਵਿੱਚ ਵਰਤੀਆਂ ਜਾ ਸਕਦੀਆਂ ਨੇ। ਜਦੋਂ ਤੁਸੀਂ ਅਜਿਹੇ ਦੇ ਵਿੱਚ ਅਰਜ਼ੀ ਦਿੰਦੇ ਹੋ ਜਿਸ ਦੇ ਲਈ ਤੁਹਾਡੀ ਅੰਤਰਰਾਸ਼ਟਰੀ ਯੋਗਤਾ ਨਿਊਜ਼ੀਲੈਂਡ ਦੇ ਬਰਾਬਰ ਜਾਂ ਫਿਰ ਤੁਲਨਾਤਮਕ ਹੋਣੀ ਚਾਹੀਦੀ ਹੈ, ਤਾਂ ਤੁਹਾਨੂੰ ਆਮ ਤੌਰ ਤੇ ਅੰਤਰਰਾਸ਼ਟਰੀ ਯੋਗਤਾ ਮੁਲਾਂਕਣ ਪ੍ਰਾਪਤ ਕਰਨ ਦੀ ਜ਼ਰੂਰਤ ਹੋਵੇਗੀ। ਇੱਕ ਆਈ ਕਿਊ ਇੱਕ ਮੁਲਾਂਕਣ ਹੈ ਜੋ ਨਿਊਜ਼ੀਲੈਂਡ ਯੋਗਤਾ ਅਥਾਰਟੀ ਦੁਆਰਾ ਇਹ ਦਰਸਾਉਣ ਦੇ ਲਈ ਕੀਤਾ ਜਾਂਦਾ ਹੈ ਕਿ ਤੁਹਾਡੀ ਅੰਤਰਰਾਸ਼ਟਰੀ ਯੋਗਤਾ ਨਿਊਜ਼ੀਲੈਂਡ ਦੇ ਵਿੱਚ ਵਰਤੀ ਜਾ ਸਕਦੀ ਹੈ। ਨਿਊਜ਼ੀਲੈਂਡ ਤੋਂ ਬਾਹਰ ਦੀਆਂ ਜ਼ਿਆਦਾਤਰ ਯੋਗਤਾਵਾਂ ਦੇ ਲਈ ਆਈ ਕਿਊ ਏ ਦੀ ਲੋੜ ਹੁੰਦੀ ਹੈ ਤੇ ਵੀਜ਼ਾ ਅਰਜ਼ੀਆਂ ਦੇ ਲਈ ਜਿਨ੍ਹਾਂ ਯੋਗਤਾਵਾਂ ਦੇ ਲਈ ਆਈ ਕਿਊ ਏ ਦੀ ਲੋੜ ਹੁੰਦੀ ਹੈ, ਉਹ ਨੇ ਵਾਸ਼ਿੰਗਟਨ ਸਮਝੌਤੇ ਜਾਂ ਫਿਰ ਸਿਡਨੀ ਸਮਝੌਤੇ ਦੁਆਰਾ ਮਾਨਤਾ ਪ੍ਰਾਪਤ ਇੰਜੀਨੀਅਰਿੰਗ ਡਿਗਰੀਆਂ ਅਤੇ ਹੁਨਰਮੰਦ ਪ੍ਰਵਾਸੀਆਂ ਸ਼੍ਰੇਣੀਆਂ ਨਿਵਾਸੀ ਵੀਜ਼ਾ ਦੇ ਲਈ ਛੋਟਾਂ ਦੀ ਸੂਚੀ ਵਿੱਚ ਯੋਗਤਾਵਾਂ। ਇਸ ਲਈ ਜੇਕਰ ਤੁਸੀਂ ਹੁਨਰਮੰਦ ਪ੍ਰਵਾਸੀ ਸ਼੍ਰੇਣੀ ਦੇ ਨਿਵਾਸੀ ਜਾਂ ਫਿਰ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਹੋ, ਤਾਂ ਜੇਕਰ ਤੁਹਾਡੀ ਯੋਗਤਾ ਛੋਟਾਂ ਦੀ ਸੂਚੀ ਵਿੱਚ ਹੈ ਤਾਂ ਤੁਹਾਨੂੰ ਆਈ ਕਿਊ ਏ ਦੀ ਲੋੜ ਨਹੀਂ ਹੈ। ਤੇ Immigration ਨਿਊਜ਼ੀਲੈਂਡ ਨੇ ਮੁਲਾਂਕਣ ਤੋਂ ਛੋਟ ਯੋਗਤਾਵਾਂ ਦੀ ਸੂਚੀ ਨੂੰ ਅਪਡੇਟ ਕੀਤਾ ਹੈ, ਜੋ ਕਿ ਤੇਈ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਿਆ ਹੈ। ਜਿਨ੍ਹਾਂ ਦੇਸ਼ਾਂ ਨੂੰ ਸ਼ਾਮਲ ਕੀਤਾ ਗਿਆ ਹੈ, ਉਹਨਾਂ ਦੇ ਵਿੱਚ Bharat, France, Germany, Italy, Singapore, ਦੱਖਣੀ ਕੋਰੀਆ, ਸ਼੍ਰੀਲੰਕਾ, ਸਵੀਡਨ ਅਤੇ ਸਵਿਟਜ਼ਰਲੈਂਡ ਸ਼ਾਮਲ ਨੇ। ਇਸ ਤੋਂ ਇਲਾਵਾ ਇਕਸਾਰਤਾ ਅਤੇ ਸਪਸ਼ਟਤਾ ਦੇ ਲਈ ਆਸਟ੍ਰੇਲੀਆ, ਜਾਪਾਨ, ਮਲੇਸ਼ੀਆ, ਦੱਖਣੀ ਅਫਰੀਕਾ, ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਨੂੰ ਵੀ ਅਪਡੇਟ ਕੀਤੇ ਜਾਣਗੇ। ਇਸ ਸੂਚੀ ਦਾ ਉਦੇਸ਼ ਅੰਤਰਰਾਸ਼ਟਰੀ ਯੋਗਤਾ ਮੁਲਾਂਕਣ ਦੀ ਲੋੜ ਤੋਂ ਬਿਨਾਂ ਕੁਝ ਅੰਤਰਰਾਸ਼ਟਰੀ ਯੋਗਤਾਵਾਂ ਨੂੰ ਮਾਨਤਾ ਦੇ ਕੇ ਵੀਜ਼ਾ ਅਰਜ਼ੀ ਪ੍ਰਕਿਰਿਆ, ਜਿਵੇਂ ਕਿ ਹੁਨਰਮੰਦ ਪ੍ਰਵਾਸੀ ਸ਼੍ਰੇਣੀ, ਗ੍ਰੀਨ ਸੂਚੀ ਅਤੇ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰਦਾ ਹੈ। ਹੁਣ ਭਾਰਤੀ ਯੋਗਤਾਵਾਂ ਮੁਲਾਂਕਣ ਤੋਂ ਛੋਟ ਯੋਗਤਾਵਾਂ ਦੀ ਸੂਚੀ ਦਾ ਹਿੱਸਾ ਬਣਨ ਦੇ ਨਾਲ ਨਿਊਜ਼ੀਲੈਂਡ ਸਟੱਡੀ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਆਸਾਨ ਹੋਣ ਦੀ ਉਮੀਦ ਹੈ। ਨਿਊਜ਼ੀਲੈਂਡ ਭਾਰਤੀ ਵਿਦਿਆਰਥੀਆਂ ਦੇ ਲਈ ਇੱਕ ਪ੍ਰਸਿੱਧ ਅਧਿਐਨ ਹੋ ਸਕਦਾ ਹੈ। ਜਨਵਰੀ ਅਤੇ ਅਗਸਤ ਦੋ ਹਜ਼ਾਰ ਚੌਵੀ ਦੇ ਵਿਚਕਾਰ ਭਾਰਤ ਤੋਂ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੋ ਹਜ਼ਾਰ ਤੇਈ ਤੋਂ ਪੂਰੇ ਸਾਲ ਦੀ ਮਿਆਦ ਵਿੱਚ ਉਨਾਸੀ ਸੌ ਤੀਹ ਦਾਖਲਿਆਂ ਤੋਂ ਚੌਂਤੀ ਪ੍ਰਤੀਸ਼ਤ ਵੱਧ ਕੇ ਹੁਣ ਦਸ ਹਜ਼ਾਰ ਛੇ ਸੌ ਚਾਲੀ ਹੋ ਗਏ ਨੇ। ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਤੋਂ ਬਾਅਦ ਦੇ ਵਰਕ ਪਰਮਿਟਾਂ ਬਾਰੇ ਪਿਊਸ਼ ਕੁਮਾਰ ਨੇ ਦਿਲਚਸਪ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਜੋ ਨਿਊਜ਼ੀਲੈਂਡ ਦੇ ਵਿੱਚ ਘੱਟੋ-ਘੱਟ ਤੀਹ ਹਫ਼ਤੇ ਮਾਸਟਰ ਜਾਂ ਫਿਰ ਡਾਕਟਰੇਟ ਦੀ ਪੜ੍ਹਾਈ ਪੂਰੀ ਕਰਦੇ ਨੇ, ਉਹ ਗ੍ਰੈਜੂਏਸ਼ਨ ਤੋਂ ਬਾਅਦ ਤਿੰਨ ਸਾਲਾਂ ਦੇ ਲਈ ਦੇਸ਼ ਵਿੱਚ ਕੰਮ ਕਰਨ ਦੇ ਯੋਗ ਹੋ ਜਾਂਦੇ ਨੇ। ਜਿਹੜੇ ਵਿਦਿਆਰਥੀ ਛੋਟੇ ਮਾਸਟਰ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੀਹ ਹਫ਼ਤੇ ਦਾ ਪੋਸਟ ਗ੍ਰੈਜੂਏਟ ਡਿਪਲੋਮਾ ਪੂਰਾ ਕਰਦੇ ਨੇ, ਉਹਨਾਂ ਨੂੰ ਪੂਰਾ ਪੀ ਐਸ ਡਬਲਿਊ ਲਾਭ ਮਿਲੇਗਾ।